ਨਸ਼ਿਆਂ ਦੀ ਰੋਕਥਾਮ ਲਈ ਸਰਦੂਲਗੜ੍ਹ ਪੁਲਿਸ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੀ ਹੈ। ਰੋਜ਼ਾਨਾ ਫੜੇ ਜਾ ਰਹੇ ਹਨ ਨਸ਼ੇ ਨਾਲ ਜੁੜੇ ਵਿਅਕਤੀ। ਇਸੇ ਕੜੀ ਤਹਿਤ ਬੀਤੀ ਰਾਤ ਨਸ਼ੀਲੀਆਂ ਗੋਲੀਆਂ ਅਤੇ ਹੈਰੋਇਨ ਸਮੇਤ ਵੱਖ-ਵੱਖ ਥਾਵਾਂ ਤੋਂ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਭੇਜ ਦਿੱਤਾ ਗਿਆ। ਇਸ ਸੰਬੰਧੀ ਹੋਰ ਕੀ ਕਿਹਾ ਥਾਣਾ ਮੁਖੀ ਸਰਦੂਲਗੜ੍ਹ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਾਡੇ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਅ, ਯੁੱਧ ਨਸ਼ਾ ਵਿਰੁੱਧ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਅਤੇ ਡੀਐਸਪੀ ਸਾਹਿਬ ਅ, ਸ਼੍ਰੀ ਮਨਜੀਤ ਸਿੰਘ ਅ, ਸਬ ਡਿਵੀਜ਼ਨ ਸਰਦੂਲਗੜ੍ਹ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਅ, ਦੋ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਸਨ, ਜਿਹਦੇ ਵਿੱਚ ਇੱਕ ਹੌਲਦਾਰ ਰੂਪ ਸਿੰਘ ਨੇ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਨਸ਼ੀਲੀਆਂ ਗੋਲੀਆਂ ਬਰਾਮਦ ਕਰਾਈਆਂ ਹਨ ਤੇ ਜਿਹੜੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਪੰਤਾਲੀ ਇੱਕੀ ਬਾਰਾਂ ਪੱਚੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਐਨਡੀਪੀਐਸ ਥਾਣਾ ਸਰਦੂਲਗੜ੍ਹ ਦਰਜ ਕਰਕੇ ਅ, ਦੋਸ਼ੀ ਅ- ਅਰੁਣ ਕੁਮਾਰ ਅਤੇ ਅ, ਸਣੀ ਅ, ਅਮ, ਧਾਲੀਵਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੂਸਰੀ ਪਾਰਟੀ ਸਾਡੇ ਏਐਸਆਈ ਅਮਰੀਕ ਸਿੰਘ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਸੱਤ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਵਿੱਚ ਚਰਨਜੀਤ ਸਿੰਘ ਅ, ਪੁ- ਪੁੱਤਰ ਅ, ਭੂਰਾ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਸਨ of Bhola Singh ਵਾਸੀ ਅ, ਰੁੜਕੀ, ਇਹਨਾਂ ਨੂੰ ਅ, ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਸੱਤ ਗ੍ਰਾਮ ਹੈਰੋਇਨ ਬਰਾਮਦ ਕਰਾ ਕੇ ਅਗਲੀ ਕਾਰਵਾਈ ਆਰੰਭੀ ਹੈ।
ਸਰ ਕੀ
ਇਹਨਾਂ ਬਾਰੇ ਇੰਨਾ ਕੁ ਤਾਂ ਪਤਾ ਲੱਗਿਆ, ਉਹ ਅਸੀਂ ਅੱਜ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਇਹ ਅੱਗੇ ਅ, ਕਿੱਥੋਂ ਲੈ ਕੇ ਆਉਂਦੇ ਸੀਗੇ ਅਤੇ ਇਹਨਾਂ ਨੇ ਕੀ ਅ, ਅੱਗੇ ਪਹਿਲਾਂ ਮੁਕੱਦਮੇ ਦਰਜ ਹੈ, ਉਹ ਚੈੱਕ ਕਰ ਰਹੇ ਹਾਂ। ਜੇਕਰ ਇਹਨਾਂ ਦੇ ਖਿਲਾਫ ਕੋਈ ਹੋਰ ਹੋਏ ਤਾਂ ਉਹ ਵੀ ਆਪ ਜੀ ਧਿਆਨ ਚ। ਇਹ ਕਦੇ ਕਿਸੇ ਨਾ ਕਿਸੇ ਤੋਂ ਅ, ਵਿਅਕਤੀਆਂ ਤੋਂ, ਜਿਵੇਂ ਹਰਿਆਣਾ ਸਾਈਡ ਜਾਂ ਦਿੱਲੀ ਸਾਈਡ ਤੋਂ ਜਾਂ ਕਿਤੇ ਮ- ਕਿਤੇ ਨਾ ਕਿਤੋਂ ਲੈ ਕੇ ਆ ਰਹੇ, ਉਸ ਸੰਬੰਧੀ ਜੇਕਰ ਕਿਸੇ ਦੇ ਖਿਲਾਫ ਜਿੱਥੋਂ ਇਹ ਲੈ ਕੇ ਆਉਂਦੇ ਆ, ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ। ਜਿਹੜੇ ਵਿਅਕਤੀ ਹੁਣ ਨਸ਼ਾ ਵੇਚ ਰਹੇ ਹਨ, ਅਸੀਂ ਉਹਨਾਂ ਨੂੰ ਬੜੀ ਸਖਤ ਤਾੜਨਾ ਕਰ ਰਹੇ ਹਾਂ ਕਿ ਜੇਕਰ ਉਹ ਕਿਤੇ ਸਾਨੂੰ ਇੱਦਾਂ ਨਸ਼ਾ ਅ, ਵੇਚਦੇ ਫੜੇ ਜਾਂਦੇ ਆ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਾਂਗੇ। ਉਹਨਾਂ ਦੀ ਕੋਈ ਸੁਣਵਾਈ ਇੱਥੇ ਨਹੀਂ ਕੀਤੀ ਜਾਊਗੀ। ਪਰ ਜੇਕਰ ਕੋਈ ਨਸ਼ੇ ਕਰਨ ਵਾਲਾ ਨਸ਼ਾ ਛੱਡਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਅਸੀਂ ਉਹਨਾਂ ਨੂੰ ਦਾਖਲ ਕਰਾ ਕੇ, ਦਵਾਈ ਦਵਾ ਕੇ, ਜੋ ਉਹਨਾਂ ਦੀ ਹੈਲਪ ਹੋ ਸਕਦੀ ਹੈ, ਅਸੀਂ ਉਹ ਹੈਲਪ ਦਵਾਵਾਂਗੇ। ਇਹ ਸਾਨੂੰ ਸਖਤ ਨਿਰਦੇਸ਼ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਤੇ ਇਹਨਾਂ ਨੂੰ ਅਸੀਂ ਦਾਖਲ ਕਰਾ ਕੇ ਤੇ ਇਹਨਾਂ ਨੂੰ ਦਵਾਈਆਂ ਦਵਾਵਾਂਗੇ।